ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਬਾਜਾਖਾਨਾ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ ਤੇ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਸੋਹਣੀਆਂ ਮੱਝਾਂ, ਸੋਹਣੀਆਂ ਝੋਟੀਆਂ ਤੁਹਾਨੂੰ ਇੱਥੇ ਦਿਖਾਊਂਗਾ। ਨੰਬਰ 2 ਚੱਲਣਗੇ ਸਕਰੀਨ ਦੇ ਉੱਤੇ ਜਿਨ੍ਹਾਂ ਤੇ ਤੁਸੀਂ ਕਾਲ ਕਰਨੀ ਹੋਊਗੀ। ਅੱਜ ਪੰਜ ਨਗ ਤੁਹਾਨੂੰ ਦਿਖਾ ਰਿਹਾ ਤੇ ਪੰਜੇ ਦੇ ਪੰਜੇ ਮੇਰੇ ਖਿਆਲ 'ਚ ਸੂਏ ਸਵਾਏ ਪਸ਼ੂ ਆ। ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਲੈਣੀ ਆ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ। ਨੰਬਰ ਸਕਰੀਨ ਉੱਤੇ ਚੱਲੂਗਾ, ਤਸੱਲੀ ਪਸ਼ੂ ਦੀ ਤੁਸੀਂ ਆ ਕੇ ਕਰਨੀ ਹੋਊਗੀ, ਸੋ ਫੁੱਲ ਤਸੱਲੀ ਕਰਕੇ ਖਰੀਦ ਲਿਓ। ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ। ਇਸ ਸਾਈਡ ਦੇ ਉੱਤੇ ਮੱਝ ਜਿਹੜੀ ਬੱਧੀ ਹੈ ਇੱਥੋਂ ਸ਼ੁਰੂ ਕਰ ਲਾਂਗੇ ਜਾਂ ਪਹਿਲੇ ਨੰਬਰ ਤੇ ਇੱਕ ਬੜੀ ਸੋਹਣੀ ਝੋਟੀ ਖੜੀ ਆ, ਉਧਰੋਂ ਸ਼ੁਰੂ ਕਰ ਲੈਂਦੇ ਆ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਕਿਹੜੇ ਪਾਸੋਂ ਸ਼ੁਰੂ ਕਰਾਂਗੇ?
ਬਾਈ ਇੱਧਰ ਸ਼ੁਰੂ ਕਰਦੇ ਹਾਂ।
ਚਲੋ ਠੀਕ ਹੈ। ਅੱਛਾ ਬਾਈ, ਡਿਟੇਲ ਦੱਸ ਦੀਂ ਇਹਦੀ ਝੋਟੀ ਦੀ, ਕੀ ਡਿਟੇਲ ਹੈ?
ਇਹ ਪਹਿਲਾ ਸੂਆ ਬਾਈ, ਚਾਰ ਦੰਦ ਝੋਟੀ ਚੌਕ ਤੇ ਚੱਕ ਰਹੀ ਹੈ ਜੇ।
ਕਿੰਨੇ ਦਿਨ ਹੋ ਗਏ ਅੱਜ ਸੂਈ?
ਇਹਨੂੰ ਸੂਈ ਨੂੰ ਹੋ ਗਿਆ ਇੱਕ ਹਫ਼ਤਾ ਬਾਈ।
ਠੀਕ ਹੈ।
ਤੇ ਆਪ ਨਵਾਬ ਦੀ ਆ, ਅਭਿਮਨਿਊ ਦੀ ਮਗਰ ਕੱਟੀ ਇਹਦੇ ਜੀ।
ਦੁੱਧ ਹੁਣ ਕਿੰਨਾ ਹੋਊਗਾ?
ਹੁਣ ਇਹ ਥੱਲੇ ਹੋਊਗਾ 15 ਕਿਲੋ ਬਾਈ।
15 ਕਿਲੋ ਦੁੱਧ ਹੈਗਾ।
ਹਾਂ, ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚੋ ਲਈਦਾ।
ਠੀਕ ਹੈ।
ਹਾਂਜੀ ਬਾਈ।
ਖੋਲੀਂ ਸੰਦੀਪ ਬਾਈ। ਸੋ ਦੋਸਤੋ, ਸੰਦੀਪ ਵੀਰ ਤੋਰ ਕੇ ਦਿਖਾਊ। ਬਿਊਟੀ ਵੀ ਫੁੱਲ ਆ ਝੋਟੀ 'ਚ ਤੇ ਦੁੱਧ ਵਾਲੇ ਕਰੈਕਟਰ ਤਾਂ ਤੁਹਾਨੂੰ ਦੱਸ ਹੀ ਦਿੱਤੇ ਵੀ ਹਫਤੇ ਦੀ ਸੂਈ 15 ਕਿਲੋ ਦੁੱਧ ਤੇ ਚੱਲਦੀ ਹੈ। ਛੋਟਾ ਜਿਹਾ ਸਿੰਗ ਨਾਲ ਹੀ ਮੁੜਿਆ ਹੋਇਆ, ਅਗਾੜੀ ਚੰਗੀ ਹੈ, ਪਿਛਾਂਹ ਹਵਾਨਾ ਤੁਸੀਂ ਦੇਖ ਲਓ। ਬਿਊਟੀ ਪਲੱਸ ਦੁੱਧ ਦੋਨਾਂ ਦਾ ਸੁਮੇਲ ਹੈ। ਸੋਹਣਾ ਢਾਂਚਾ ਦੱਸੋ, ਨਵਾਬ ਬੁੱਲ ਦੀ ਆਪ ਹੈ ਕੱਟੀ ਜਿਹੜੀ, ਉਹ ਸ਼ਾਇਦ ਅਭਿਮਨਿਊ ਦੀ ਬਾਈ ਨੇ ਦੱਸਿਆ ਸੀਗਾ। ਸੋ ਦੇਖੋ ਇਹਦੀ ਅਗਾੜੀ ਪਿਛਾਂਹ ਢਾਂਚਾ ਦੇਖੋ, ਅਗਾੜੀ ਕਿੰਨੀ ਭਾਰੀ ਹੈ ਇਹਦਾ ਅੰਦਾਜ਼ਾ ਲਾਓ ਤੁਸੀਂ। ਸੰਦੀਪ ਬਾਈ, ਇੱਕ ਗੇੜਾ ਹੋਰ ਕਢਾ ਦੀਂ ਝੋਟੀ ਦਾ, ਫੇਰ ਤੋਰਦੇ ਆ। ਇਧਰਲੇ ਪਾਸੇ ਮਿਸਤਰੀ ਲੱਗਿਆ ਦੱਸੋ, ਥੋੜਾ ਲੰਬਾ ਤੋਰ ਕੇ ਤੁਹਾਨੂੰ ਪਸ਼ੂ ਦਿਖਾਉਣ 'ਚ ਵਧੀਆ ਰਹਿੰਦਾ, ਪਰ ਅੱਜ ਇਸੇ ਤਰੀਕੇ ਨਾਲ ਦਿਖਾਵਾਂਗੇ। ਸ਼ਾਮ ਦਾ ਟਾਈਮ ਆ ਦੋਸਤੋ, ਤੁਸੀਂ ਚੁਆਈ ਦਾ ਟਾਈਮ ਮੰਨ ਕੇ ਹੁਣ ਇਹਨਾਂ ਦੇ ਹਵਾਨੇ ਦੇਖਿਓ। ਬਹੁਤ ਸੋਹਣਾ ਢਾਂਚਾ ਦੋਸਤੋ ਝੋਟੀ ਦਾ ਤੇ ਸੋਹਣੇ ਦੁੱਧ ਤੇ ਚੱਲਦੀ ਹੈ। ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਇੱਥੇ ਚੋਣ ਦਾ ਹੱਕ ਆ, ਤਸੱਲੀ ਕਰ ਲਿਓ, ਬਾਅਦ ਚ ਲਾਂਭਾ ਨਾ ਕੋਈ ਭਰਾ ਦਿਓ।
ਹਾਂ ਕੋ ਬਾਈ ਸੂਈ ਸਵਾਈ ਆ ਇਹ। ਇਹ ਕਿਹੜਾ ਗੱਭਣ ਵੀ ਹੈ ਨਾ, ਦੋ ਟਾਈਮ ਤਿੰਨ ਟਾਈਮ ਆਪਣੇ ਘਰੇ ਚਵਾਈ ਕਰ ਲੇ ਬੰਦਾ ਕੋਈ ਵੀ ਲੈ ਕੇ ਆਣੀ ਜੀ।
ਠੀਕ ਹੈ।
ਹਾਂਜੀ।
ਸੋ ਚਵਾਈ ਦੋ ਟਾਈਮ ਕਰੋ, ਤਿੰਨ ਟਾਈਮ।
ਬਾਕੀ ਜੋ ਇੰਨੇ ਪੈਸੇ ਲਾਉਣੇ ਤਸੱਲੀ ਕਰਨ ਦਾ ਹੱਕ ਆ ਅਗਲੇ ਦਾ ਬਾਈ ਕੋਈ ਵੀ।
ਥਣ ਦਾ ਸਾਈਜ਼ ਦੇਖੋ, ਅਗਾੜੀ ਦੇਖੋ ਝੋਟੀ ਦੀ, ਸਿੰਗ ਦੇਖੋ ਕਿੱਡਾ ਛੋਟਾ ਹੈ। ਬਹੁਤ ਸੋਹਣੀ ਬਾਡੀ ਇਸ ਝੋਟੀ ਦੀ। ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਦੋ ਨੰਬਰ ਤੇ ਵੀ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਚੰਗਾ ਥਣ ਇਹਦਾ ਵੀ ਦਿਸਦਾ, ਬਾਕੀ ਸਿੰਗ ਇਹਦਾ ਵੀ ਛੋਟਾ ਹੈ। ਧਰਮਵੀਰ ਬਾਈ, ਕੀ ਡਿਟੇਲ ਹੈ ਇਹਦੀ?
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ ਬਾਈ।
ਠੀਕ ਹੈ, ਕਿੰਨਾ ਦੁੱਧ?
ਇਹ ਥੱਲੇ ਦੁੱਧ ਹੈਗਾ 11 11.5 ਕਿਲੋ ਬਾਈ ਹੁਣ ਜਿਹੜਾ ਚੋਣ।
ਠੀਕ ਹੈ।
ਦੋ ਦੰਦ ਦਾ ਮੂੰਹ ਤੇ ਝੋਟੀ ਹੈ।
ਤੋਰ ਦੀਂ ਮੂੰਹ।
ਹਾਂਜੀ।
ਸੋ ਦੋ ਦੰਦ ਦੀ ਇਹ ਆ ਦੱਸੋ ਤੇ ਇਹਦੇ ਥੱਲੇ 11 11.5 ਕਿਲੋ ਦੁੱਧ, ਹਫਤੇ ਦੀ ਸੂਈ, ਪਹਿਲਣ ਝੋਟੀ।
ਸਿੰਗ ਇਹਦੇ ਤੁਸੀਂ ਦੇਖ ਸਕਦੇ ਹੋ। ਬੱਚਾ ਬਾਈ ਇਹਦੇ ਨਾਲ ਵੀ ਕੱਟੀ ਹੈ?
ਕੱਟੀ ਹੈ ਬਾਈ ਜੀ, ਕੱਟੀ।
ਬੱਚਾ ਇਹਦੇ ਨਾਲ ਵੀ ਕੱਟੀ ਹੈ ਦੋਸਤੋ। ਅਗਾੜੀ ਬਹੁਤ ਚੰਗੀ ਹੈ, ਪੱਕੇ ਹਵਾਨੇ ਦੀ ਝੋਟੀ ਹੈ ਇਹ। ਤੋ ਜਿੰਨਾ ਤੋਂ ਤੁਹਾਨੂੰ ਦੱਸਿਆ, ਫੇਰ ਉਹੀ ਵਾਰ-ਵਾਰ ਹਰੇਕ ਵੀਡੀਓ 'ਚ ਵਾਰ-ਵਾਰ ਹੀ ਇਹ ਗੱਲ ਕਹੀ ਜਾਈਦੀ ਹੈ ਵੀ ਆ ਕੇ ਚੋ ਲਓ, ਤਸੱਲੀ ਕਰ ਲਓ, ਕਿਉਂਕਿ ਜਿਹੜਾ ਦੁੱਧ ਤੁਹਾਨੂੰ ਤਿਆਰ ਦੱਸਿਆ ਉਹ ਤੁਸੀਂ ਚੋ ਸਕਦੇ ਹੁੰਦੇ ਆ। ਗੱਭਣ ਪਸ਼ੂ ਦਾ ਦੁੱਧ ਅਲੱਗ ਗੱਲ ਹੁੰਦੀ ਹੈ। ਉਹ ਹਵਾਨਾ ਦੇਖੋ ਤੁਸੀਂ ਇਹਦਾ। 2 ਨੰਬਰ ਤੇ ਝੋਟੀ ਇਹ ਦਿਖਾ ਰਹੇ ਆ, ਚੰਗਾ ਥਣ ਇਹਦੇ ਵੀ, ਸੋਹਣਾ ਥਣ ਦਾ ਸਾਈਜ਼ ਹੈ। ਇੱਧਰ 3 ਨੰਬਰ ਤੇ ਇੱਕ ਹੋਰ ਝੋਟੀ ਦਿਖਾ ਕੇ ਫਿਰ ਦੋ ਪਰਲੇ ਪਾਸੇ ਦੀਆਂ ਮੱਝਾਂ ਤੁਹਾਨੂੰ ਦਿਖਾਊਂਗਾ। ਇਹਦੀ ਕੀ ਡਿਟੇਲ ਹੈ ਧਰਮਵੀਰ ਬਾਈ?
ਇਹ ਝੋਟੀ ਬਈ 2 ਦਿਨਾਂ ਦੀ ਸੂਈ ਹੈ।
ਠੀਕ ਹੈ।
ਪਹਿਲਣ ਆਇਆ, ਚਾਰ ਦੰਦ ਦਾ ਝੋਟੀ ਇਹ।
ਹੂੰ।
ਇਹ ਥੋੜੀ ਬੱਚਾ ਨਹੀਂ ਥਣ ਫੜਿਆ, ਉਹ ਬੱਚਾ ਲੈਂਦੀ ਹੈ, ਮਤਲਬ ਬੱਚਾ ਭੁੱਲੀ ਕਰਕੇ ਆਪਾਂ ਦਵਾਂਗੇ ਜੀ ਬਾਈ।
ਠੀਕ ਹੈ, ਓਕੇ।
ਕੱਟੀ ਇਹਦੇ ਮਗਰ।
ਠੀਕ ਹੈ। ਸੋ ਦੋਸਤੋ, ਹਜੇ ਸੂਈ ਤਾਜੀ ਹੈ, ਇੱਕ ਸਿੰਗ ਇਹਦਾ ਟੁੱਟਿਆ ਹੋਇਆ।
2 ਦਿਨਾਂ ਦੀ ਸੂਈ ਹੈ ਜੀ।
ਦੋਵਾਂ ਦਿਨਾਂ ਦੀ ਸੂਈ।
ਉਹ ਜੇ ਭਾਅ ਹੁੰਦਾ ਕੋਈ ਵੀਰ ਆਪਾਂ ਦੇ ਦਿਆਂਗੇ।
ਸਹੀ ਹੈ। ਸੋ ਬੱਚੇ ਤੋਂ, ਬੱਚਾ ਨਾਲ ਹੈਗਾ ਪਰ ਬੱਚੇ ਨੂੰ ਇਹ ਭੁੱਲੀ ਮੰਨ ਲਿਓ। ਉਸ ਹਿਸਾਬ ਤੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਡੇਅਰੀ ਦੇ ਕੰਮ ਦੀ ਹੈ। ਘਰੇਲੂ ਵੀਰ ਜਿਹੜਾ ਉਹ ਪੈਸੇ ਵੱਧ ਲਾ ਕੇ ਥੋੜਾ ਚੰਗਾ ਪਸ਼ੂ ਜਿਹੜਾ ਉਸ ਤਰ੍ਹਾਂ ਦਾ ਭਾਲਦੇ ਹੁੰਦੇ ਆ। ਜੇ ਕੋਈ ਵੀਰ ਨੇ ਡੇਅਰੀ ਦੇ ਕੰਮ ਲਈ ਝੋਟੀ ਲੈਣੀ ਆ ਤਾਂ ਰੇਟ ਬਾਈ ਕਹਿੰਦਾ ਵੀ ਉਸ ਹਿਸਾਬ ਤੇ ਕਰ ਦਿਆਂਗੇ। ਕਈ ਵਾਰ ਪਸ਼ੂ ਬੱਚੇ ਤੋਂ ਅਟਕ ਜਾਂਦੇ ਆ। ਬਾਡੀ ਬੜੀ ਚੰਗੀ ਹੈ ਝੋਟੀ ਦੀ, ਜੈਡ ਬਲੈਕ ਹੀ ਦੀਂਹਦੀ ਹੈ। ਇੱਕ ਤਾਂ ਸਿੰਗ ਦਾ ਉੱਤੋਂ ਪੋਪਲਾ ਜਿਹਾ ਲਵਾਈ ਬੈਠੀ ਹੈ ਤੇ ਬਾਕੀ ਇਹ ਪੱਕੇ ਹਵਾਨੇ ਦੀ ਝੋਟੀ ਹੈ। ਤੋ ਇਹਦੀ ਵੀ ਬਾਡੀ ਤੁਸੀਂ ਦੇਖੋ। ਇਹ ਤਿੰਨ ਤੁਹਾਨੂੰ ਪਹਿਲਣਾਂ ਦਿਖਾਤੀਆਂ, ਅਲੱਗ-ਅਲੱਗ ਕੀਮਤ ਇਹਨਾਂ ਦੀ ਹੋਊਗੀ। ਘੱਟ ਕੀਮਤ ਲਾਉਣੀ ਹੈ ਤਾਂ ਜਿਹੜੀ ਲਾਸਟ ਉੱਤੇ ਹੁਣ 3 ਨੰਬਰ ਤੇ ਦਿਖਾਈ ਉਹ ਦੇਖ ਲਿਓ। ਸਭ ਤੋਂ ਵੱਧ ਕੀਮਤ ਦੀ ਇਹੀ ਝੋਟੀ ਦੀਂਹਦੀ ਹੈ ਇਹਨਾਂ ਤਿੰਨਾਂ ਦੇ ਵਿੱਚੋਂ। ਅੱਗੇ ਦੋ ਮੱਝਾਂ ਹੋਰ ਹੈਗੀਆਂ। ਧਰਮਵੀਰ ਬਾਈ, ਇਹਦੀ ਕੀ ਡਿਟੇਲ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ।
ਹੂੰ।
ਸੂਈ ਹੈਗੀ 15 ਦਿਨਾਂ ਦੀ ਬਾਈ ਇਹ।
ਹੂੰ।
ਮਗਰ ਕੱਟੀ ਇਹਦੇ ਵੀ। ਇਹ ਥੱਲੇ 16 ਕਿਲੋ ਦੁੱਧ ਆ ਜੀ।
16 ਕਿਲੋ?
ਹਾਂ, 16 ਕਿਲੋ ਇਹ ਥੱਲੇ ਮਿਲ ਲਿਆ ਆਪਣੇ ਘਰੇ ਕੋਈ ਵੀ।
ਠੀਕ ਹੈ।
ਹਾਂਜੀ।
ਤੋਰੀਂ ਬਾਈ ਇਹਨੂੰ ਸੰਦੀਪ।
ਤੋਰੀ।
ਸੋ ਦੋਸਤੋ, 16 ਕਿਲੋ ਦੁੱਧ ਬਾਈ ਕਹਿੰਦਾ ਵੀ ਮਿਹਨਤੀ ਕਰਕੇ ਕੋਈ ਵੀ ਭਰਾ ਮਿਹਨਤੀ ਕਰਕੇ ਲੀਟਰਾਂ ਚ ਲਿਜਾ ਸਕਦਾ।
16 ਲੀਟਰਾਂ ਚ ਆ ਜਾਂਦਾ ਮਤਲਬ ਲੀਟਰ। ਹਾਂ,
16 ਲੀਟਰ। ਸੂਆ ਇਹਦਾ ਤੀਜਾ ਹੈ, 15 ਦਿਨਾਂ ਦੀ ਸੂਈ, ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਥਣ ਬਹੁਤ ਸੋਹਣੇ ਆ, ਢਾਂਚਾ ਇਹਦਾ ਬੜਾ ਚੰਗਾ, ਉੱਤੋਂ ਚੌੜਾਈ ਮੱਝ ਦੀ ਨੋਟ ਕਰਿਆ ਕਰੋ, ਦੁੱਧ ਵਾਲਾ ਪਸ਼ੂ ਜ਼ਿਆਦਾ ਖੁੱਲਾ ਹੁੰਦਾ। ਹਵਾਨਾ ਵੀ ਬਹੁਤ ਸੋਹਣਾ ਇਸ ਮੱਝ ਦਾ। ਸੋ ਇਹ ਵੀ ਚੰਗੇ ਦੁੱਧ ਵਾਲੀ ਝੋਟੀ, ਚੰਗੇ ਦੁੱਧ ਵਾਲੀ ਮੱਝ, ਤੀਜਾ ਸੂਆ। ਦੇਖੋ ਇਹਦਾ ਢਾਂਚਾ, ਥਣ ਤੁਸੀਂ ਦੇਖ ਲਓ। ਇਸ ਤਰ੍ਹਾਂ ਦੀ ਇਹਦੀ ਬਾਡੀ ਬਣਤਰ। ਇਹਨੂੰ ਮੋੜੀਂ ਫੇਰ ਬਾਈ ਇੱਕ ਵਾਰ ਸੰਦੀਪ, ਫੇਰ ਇਹਨੂੰ ਦੇਖੋ ਦੋਸਤੋ ਇੱਕ ਵਾਰ। ਬਹੁਤ ਸੋਹਣਾ ਢਾਂਚਾ ਇਹਦਾ ਵੀ, ਹਵਾਨਾ ਬਹੁਤ ਚੌੜਾ, ਗਾਵਾਂ ਵਾਂਗੂ ਖੁੱਲਾ ਡੁੱਲਾ ਹਵਾਨਾ, ਤੇ ਮੁੱਢ ਦੇ ਵਿੱਚੋਂ ਪੂਰਾ ਜੁਆਇੰਟ ਬਾਡੀ ਦੇ ਨਾਲ ਹਵਾਨਾ, ਕਿਤੋਂ ਵੀ ਢਿੱਲਾਪਨ ਨਹੀਂ ਹਵਾਨੇ 'ਚ। ਲੈ ਆ ਬਾਈ। ਸੋ 16 ਲੀਟਰ ਦੁੱਧ ਕੋਈ ਵੀ ਭਰਾ ਮਿਹਨਤੀ ਕਰਕੇ ਲੈ ਜੇ। ਘਰੇ ਕਿੰਨਾ ਚੋ ਲਓਗੇ ਉਹ ਤੁਹਾਡੀ ਸਾਂਭ ਸੰਭਾਲ ਤੇ ਡਿਪੈਂਡ ਕਰੂਗਾ। ਇਹਨਾਂ ਕੋਲ ਇੰਨਾ ਹਾਜ਼ਰ ਹੈ, ਉਹ ਤੁਸੀਂ ਚੋ ਕੇ ਲਿਜਾ ਸਕਦੇ ਹੋ।
ਇੱਕ ਹੋਰ ਮੱਝ ਤੁਹਾਨੂੰ ਇਸੇ ਸਾਈਡ ਦੇ ਉੱਤੇ ਬੱਧੀ ਦਿਖਾਉਣੇ ਆ।
ਆ ਮੂੰਹ ਮਾਰ ਗਏ ਥੋੜੀ।
ਬੱਚਾ ਚਾਹੂੰਗਾ ਬਾਈ, ਚਲੋ ਕੋਈ ਨਹੀਂ। ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਬਾਈ ਝੋਟੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 16 17 ਦਿਨ ਬਾਈ ਸੂਈ ਨੂੰ।
ਠੀਕ ਹੈ।
ਇਹ ਥੱਲੇ 13 ਕਿਲੋ ਦੁੱਧ ਆ ਜੀ ਹੁਣ।
13 ਕਿਲੋ ਦੁੱਧ ਹੈਗਾ।
ਹਾਂ, 13 ਕਿਲੋ ਬਾਈ ਮੈਨੂੰ।
ਠੀਕ ਹੈ, ਤੋਰ ਦੇ ਬਾਈ।
ਤੋਰ ਦੇ।
ਸੋ 13 ਕਿਲੋ ਦੁੱਧ ਹੈਗਾ ਤੇ ਛਿਕਲੀ ਦੇ ਵਿੱਚ ਦੀ ਬੱਚੇ ਨੇ ਆਪਦਾ ਦਾਅ ਲਾ ਲਿਆ ਤੇ ਇੱਕ ਥਣ ਦੁੱਧ ਦਾ ਜਿਹੜਾ ਉਹ ਪੀ ਗਿਆ ਵੈਸੇ।
ਉਤਰੀ ਨਹੀਂ, ਮੈਂ ਡੋਕਾ ਡੋਕਾ ਪੀ ਗਿਆ ਬਾਈ।
ਸਹੀ। ਫਿਰ ਵੀ ਇਸ ਤਰੀਕੇ ਨਾਲ ਦੇਖ ਲਓ, ਇਹ ਤੁਹਾਨੂੰ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ। ਦੁੱਧ ਤੁਸੀਂ ਚੋ ਕੇ ਦੇਖ ਲੈਣਾ, ਥਣ ਹਵਾਨੇ ਤੁਸੀਂ ਪਾਸ ਕਰ ਲੈਣੇ ਆ। ਵੀਡੀਓ 'ਚ ਤੁਹਾਨੂੰ ਇਸ ਤਰੀਕੇ ਨਾਲ ਇਹ ਮੱਝ ਦਿਖਾ ਦਿੰਦਾ। ਮੋੜ ਲਈ ਬਾਈ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਵੀਰ ਨਾਲ ਬਣਾ ਲਿਓ। ਨੰਬਰ 2 ਚੱਲ ਰਹੇ ਆ ਸਕਰੀਨ ਦੇ ਉੱਤੇ, ਜਿਨ੍ਹਾਂ ਤੇ ਤੁਸੀਂ ਕਾਲ ਕਰੋਗੇ। ਫਿਲਹਾਲ ਇਹ ਪੰਜ ਮੱਝਾਂ ਅੱਜ ਦੀ ਇਸ ਵੀਡੀਓ 'ਚ ਵੀਰ ਕੋਲ ਵਿਕਰੀ ਵਾਲੀਆਂ ਸੀਗੀਆਂ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਬਾਜੇਖਾਨੇ ਦੇ ਵਿੱਚੋਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇੱਕ ਦੋਸਤੋ ਕੱਟਾ ਬਾਈ ਹੋਰਾਂ ਕੋਲ ਵਿਕਰੀ ਵਾਲਾ ਆਇਆ ਹੋਇਆ, ਜੈਡ ਬਲੈਕ ਹੀ ਇਹ ਦੀਂਦਾ। ਇਹਦੀ ਵੀ ਥੋੜੀ ਜਾਣਕਾਰੀ ਆਪਾਂ ਧਰਮਵੀਰ ਤੋਂ ਲੈ ਲੈਂਦੇ ਹਾਂ। ਧਰਮਵੀਰ ਬਾਈ, ਕਿੰਨੀ ਕੁ ਉਮਰ ਹੈ ਇਹਦੀ?
ਖੀਰਾ ਬਾਈ, 1.5 ਸਾਲ ਦਾ ਹੈ।
1.5 ਸਾਲ ਉਮਰ ਹੈ।
ਹਾਂ, 1.5 ਸਾਲ ਉਮਰ ਹੈ ਇਹਦੀ ਬਾਈ।
ਠੀਕ ਹੈ।
ਹਾਂ, ਬਾਕੀ ਜਿਹੜਾ ਲਊਗਾ ਆਪਾਂ ਸਾਰੀ ਜਾਣਕਾਰੀ ਇਹਦੇ ਬਾਰੇ ਦੇ ਦਾਂਗੇ।
ਓਕੇ।
ਕਿਹੜੇ ਬੁੱਲ ਦਾ ਆਪ ਹੈ, ਕਿੱਥੋਂ ਲਿਆ, ਇਹਦੀ ਮਦਰ ਰਿਕਾਰਡ ਕਿੰਨਾ ਮੈਂ ਤੁਹਾਨੂੰ ਸਭ ਦੱਸ ਦਾਂਗੇ।
ਠੀਕ ਹੈ। ਸੋ ਦੇਖ ਲਓ ਦੋਸਤੋ ਤੁਸੀਂ, ਇਹ ਕੱਟਾ 1.5 ਸਾਲ ਦੀ ਉਮਰ ਹੈ, ਸੰਭਿਆ ਚੰਗਾ ਹੈ, ਜੈਡ ਬਲੈਕ ਹੀ ਦੀਂਦਾ ਹੈ। ਸੋ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ, ਪੂਰਾ ਪਲਿਆ ਹੋਇਆ ਕੱਟਾ ਝੋਟਾ ਜਿਹੜਾ ਇਹ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਸੰਪਰਕ ਕਰ ਸਕਦੇ ਹੋ ਤੁਸੀਂ। ਸਾਫ ਸੁਥਰਾ, ਸੋਹਣੇ ਢਾਂਚੇ ਦਾ ਹੈ। ਇਹਨੂੰ ਲੈ ਜੀਂ ਬਾਈ ਅੰਦਰ ਨੂੰ।
ਅੰਦਰ ਲੈ ਜਾ।
ਸੋ ਇਹ ਕੱਟਾ ਵੀ ਫੋਰ ਸੇਲ ਹੈ। ਬਾਈ ਕਹਿੰਦਾ ਵੀ ਸੀਮਨ ਦੀ ਡਿਟੇਲ ਕਿਹੜੇ ਬੁੱਲ ਦਾ ਹੈ ਉਹ ਦੇ ਦਿਆਂਗੇ, ਉਹਦੇ ਲਈ ਤੁਸੀਂ ਕਾਲ ਵੀਰ ਨੂੰ ਕਰ ਸਕਦੇ ਹੋ। ਸੋ ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।